ਭਾਈ ਗੁਪਤਾ ਜੀ ਬਿੱਤੇ ਦਿਨੀ ਕੋਈ ਜਿਹੜੀ ਮਹਿਲਾ ਨੂੰ ਪ੍ਰਸ਼ਾਸਨ ਤੋਂ ਤੰਗ ਆ ਕੇ ਉਹਨਾਂ ਦੀ ਜਿਹੜੀ ਹੈਗੀ ਹੈ ਸ਼ਿਕਾਇਤ ਨਹੀਂ ਸੁਣੀ ਜਾ ਰਹੀ ਸੀ ਯਾਰ ਖਾਂ ਦੀ ਕੋਸ਼ਿਸ਼ ਕੀਤੀ ਠੀਕ ਲੱਗਿਆ ਅੱਜ ਅਸੀਂ ਉਸੇ ਮਹਿਲਾ ਨੂੰ ਮਿਲਣ ਲਈ ਇੱਥੇ ਆਏ ਆ ਕਿਉਂਕਿ ਦੇਖੋ ਕਿੰਨੀ ਮਾੜੀ ਘਟਨਾ ਹੈ ਕਿ ਉਹ ਵਿਚਾਰੀ ਦੁਖੀ ਹਾਲਤ ਦੇ ਵਿੱਚ ਬਾਰ-ਬਾਰ ਅਧਿਕਾਰੀਆਂ ਕੋਲ ਫਰਿਆਦ ਕਰਨ ਜਾ ਰਹੀ ਸੀ ਕੋਈ ਵੀ ਅਧਿਕਾਰੀ ਉਹਨਾਂ ਨੂੰ ਨਾ ਮਿਲਿਆ ਜਿਸ ਦੇ ਕਰਕੇ ਪਰੇਸ਼ਾਨ ਹੋ ਕੇ ਉਹਨੂੰ ਇੱਕ ਕਦਮ ਉਠਾਣਾ ਪਿਆ ਆਪਣੇ ਜੀਵਨ ਲੇਲਾ ਸਮਾਪਤ ਕਰਨ ਵੱਲ ਕਦਮ ਖਾਇਆ ਤੇ ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਉੱਚ ਆਮ ਆਦੀ ਵਿਅਕਤੀ ਨੂੰ ਇਨਸਾਫ ਪਾਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨਾਲ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਲਈ ਉਹਨਾਂ ਨਾਲ ਪਹੁੰਚਣ ਲਈ ਆਪਣੀ ਜਾਨ ਦੀ ਬਾਜ਼ੀ ਲਾਣੀ ਪਵੇ ਇਹ ਸਭ ਤੋਂ ਸਖਤ ਨਿੰਦਾ ਹੈ ਮਨੁੱਖਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਗੱਲਾਂ ਕਰ ਰਹੀ ਹੈ ਸਰਕਾਰ ਲਈ ਹੈਗੀ ਹੈ ਤੇ ਇਹ ਹਾਲਾਤ ਦੇਖ ਕੇ ਕੀ ਲੋਕ ਬੇ ਕਹੋ ਜੇ ਅਧਿਕਾਰੀ ਮਿਲ ਹੀ ਨਹੀਂ 파ਰੇ ਅਧਿਕਾਰੀਆਂ ਨੂੰ ਮਿਲਣ ਲਈ ਉਹ ਗੇੜੇ ਤੇ ਗੇੜੇ ਮਾਰ ਰਹੇ ਸੀਗੇ ਔਰ ਉਹਨੂੰ ਜਿਹੜੇ ਆਪਣੀ ਜੀਵਨ ਲੇਲਾ ਸਮਾਪਤ ਕਰਨੇ ਪਏ ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਐਸਾ ਲੱਗਦਾ ਕਿ ਮੁੱਖ ਮੰਤਰੀ ਨੂੰ ਅਧਿਕਾਰੀਆਂ ਦੀ ਖਤਾਈ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਇਨਸਾਫ ਲਈ ਕਿੱਥੇ ਜਾਵੇ ਕੁਝ ਜ਼ਿਲ੍ਹਾ ਅਧਿਕਾਰੀਆਂ ਨੂੰ ਨਹੀਂ ਮਿਲ ਸਕਦੀ ਤੇ ਪੰਜਾਬ ਦੇ ਮੰਤਰੀਆਂ ਨੂੰ ਪੰਜਾਬ ਦੇ ਅਧਿਕਾਰੀਆਂ ਨੂੰ ਕਿਵੇਂ ਮਿਲੇਗੇ ਔਰ ਇੱਕ ਅਧਿਕਾਰੀ ਨੂੰ ਮਿਲਣ ਲਈ ਆਪਣੀ ਫਰਿਆਦ ਦੱਸਣ ਲਈ ਉਹਨਾਂ ਨੂੰ ਜ਼ਹਿਰ ਨਿਗਲਨੇ ਪੈ ਰਿਹਾ ਇਸ ਤੋਂ ਜ਼ਿਆਦਾ ਅਫਸੋਸ ਨਾ ਕੀ ਹੋ ਸਕਦਾ ਇਸ ਤੋਂ ਜ਼ਿਆਦਾ ਨਿੰਦਾ ਯੋਗ ਕੀ ਹੋ ਸਕਦਾ ਪ੍ਰਧਾਨ ਜੀ ਪੰਜਾਬ ਚ ਅਮਨ ਕਾਨੂੰਨ ਦੀ ਸਥਿਤੀ ਨੂੰ ਅੱਜ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਅਮਨ ਕਾਨੂੰਨ ਦੀ ਸਥਿਤੀ ਦਾ ਕਿਸੇ ਬੱਚੇ ਨੂੰ ਵੀ ਪੁੱਛੋਗੇ ਉਹ ਕਹੂਗਾ بگੜਦੀ ਜਾ ਰਹੀ ਹੈ ਲਗਾਤਾਰ ਹੱਤਿਆਵਾਂ ਹੋ ਰਹੀਆਂ ਗੋਲੀਆਂ ਚੱਲ ਰਹੀਆਂ ਸਰੇ ਆਮ ਲੁੱਟਮਾਰ ਹੋ ਰਹੀ ਹੈ ਖੋਦ ਹੀ ਘਟਨਾਵਾਂ ਹੋ ਰਹੀਆਂ ਤੇ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਇਹ ਜ਼ਾਹਰ ਕਰਦੀਆਂ ਹੈ ਕਿ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਪੰਜਾਬ ਦੇ ਵਿੱਚ ਗੋਲੀਆਂ ਨਾ ਚੱਲ ਰਹੀਆਂ ਹੋਣ 52 ਨਔਰੀਆਂ ਹੋ ਸਾਰੇ ਆਮ ਲੜਾਈ ਝਗੜੇ ਦੇ ਘਟਨਾਵਾਂ ਨਾਲ ਵਾਪਰ ਰਿਹਾ ਇਨਸਾਫ ਲੈਣ ਲਈ ਧਰਨੇ ਦੇਣ ਲਈ ਮਜਬੂਰ ਹੋ ਗਏ ਲੋਕ ਨਹੀਂ ਤਾਂ ਕਿਸੇ ਨੂੰ ਇਨਸਾਫ ਹੀ ਨਹੀਂ ਮਿਲਦਾ ਤੇ ਕੀ ਕਹਿੰਦਾ ਨਹੀਂ ਧਰਨੇ ਵੀ ਲਗਾਏ ਜਾ ਰਹੇ ਲਾਸ਼ਾਂ ਲੈ ਕੇ ਉਹਨਾਂ ਨੂੰ ਸੜਕ ਦੇ ਉੱਤੇ ਧਰਨੇ ਲਾਉਣਾ ਪੈ ਰਿਹਾ ਕਈ ਕਈ ਦਿਨ ਲਾਸ਼ਾਂ ਲੈ ਕੇ ਬੈਠਦੇ ਆ ਜੇ ਬੱਚਿਆਂ ਦਾ ਐਕਸੀਡੈਂਟ ਟਿਪਰ ਨਾਲ ਹੋ ਜਾਣਾ ਟਿਪਰ ਦੇ ਲੋਕ ਨਹੀਂ पकड़े ਜਾ ਰਹੇ ਉਹਦੇ ਲਈ ਸਮਾਣੇ ਦੇ ਲੋਕਾਂ ਨੇ ਕਿਰਨੇ ਧਰਨੇ ਪ੍ਰਦਰਸ਼ਨ ਕੀਤੇ ਆ ਜਿਹੜੀ ਅੱਜ ਅਸੀਂ ਜਿਸ ਲੇਡੀਜ਼ ਨੂੰ ਮਿਲਣ ਆਏ ਆ ਉਹ ਲੇਡੀਜ਼ ਨੂੰ ਇਨਸਾਫ ਦੇ ਲਈ ਆਪਣਾ ਘਰ ਬਚਾਉਣ ਦੇ ਲਈ ਚੱਕਰ ਕੱਟਣੇ ਪਏ ਡੀਸੀ ਜਾਂ ਦੂਸਰੇ ਅਧਿਕਾਰੀਆਂ ਨੂੰ ਮਿਲਣ ਲਈ ਉਹਨੂੰ ਮਿਲਣ ਨਹੀਂ ਦਿੱਤਾ ਗਿਆ ਅੱਜ ਮੈਂ ਬਿਆਨ ਪੜਿਆ ਏਡੀਸੀ ਦਾ ਕਿ ਉਹਨੂੰ ਚਾਹ ਵੀ ਪਿਲਾਏਗੀ ਪਾਣੀ ਵੀ ਪਿਲਾਇਆ ਐਸਾ ਕਿਹੜਾ ਵਿਅਕਤੀ ਹੋਏਗਾ ਜਿਹਨੂੰ ਅਧਿਕਾਰੀ ਚਾਹ ਪਿਲਾਣ ਪਾਣੀ ਪਿਲਾਣ ਉਸ ਤੋਂ ਬਾਅਦ ਉਹ ਜ਼ਹਿਰ ਨਿਗਲ ਲਵੇ ਐਸਾ ਦਾ ਕੋਈ ਵੀ ਵਿਅਕਤੀ ਨਹੀਂ ਹੋਗਾ ਜਿਹੜਾ ਆਪਣੀ ਜਾਨ ਤੇ ਖੇਡ ਜਾਵੇ ਇਸ ਤਰ੍ਹਾਂ ਦੇ ਝੂਠ ਦੇ ਪੁਲੰਦੇ ਬਿਲਕੁਲ ਨਹੀਂ ਘੜੇ ਜਾਣੇ ਚਾਹੀਦੇ ਔਰ ਖਾਸ ਕਰਕੇ ਮੁੱਖ ਮੰਤਰੀ ਨੇ ਸਾਰੇ ਮਾਮਲੇ ਨੂੰ ਨਜ਼ਦੀਕ ਤੋਂ ਦੇਖਣਾ ਚਾਹੀਦਾ ਔਰ ਖੁਦ ਦਖਲ ਦੇਣਾ ਚਾਹੀਦਾ